Tarn Taran ਦੇ ਵਿੱਚ ਜਿਮਨੀ ਚੋਣਾਂ ਨੂੰ ਲੈ ਕੇ ਲਗਾਤਾਰ ਸਾਰੀਆਂ ਪਾਰਟੀਆਂ ਚੋਣ ਪ੍ਰਚਾਰ 'ਚ ਜੁਟੀਆਂ ਹੋਈਆਂ ਨੇ ਔਰ ਮਾਹੌਲ ਦਿਨ ਪੇ ਦਿਨ ਭਖਦਾ ਹੋਇਆ ਦਿਖਾਈ ਦੇ ਰਿਹਾ ਹੈ। ਜੇ ਗੱਲ ਕੀਤੀ ਜਾਵੇ ਤਾਂ ਜਿਵੇਂ ਜਿਵੇਂ ਇਲੈਕਸ਼ਨ ਨੇੜੇ ਆ ਰਹੀ ਹੈ ਤਾਂ ਜਿਹੜੀਆਂ ਜੁਆਇਨਿੰਗਾਂ ਵੀ ਜਿਹੜੀਆਂ ਲਗਾਤਾਰ ਚੱਲ ਰਹੀਆਂ ਨੇ। ਯਾਦਵਿੰਦਰ ਸਿੰਘ ਚਾਹਲ, ਜੋ ਕਿ ਆਮ ਆਦਮੀ ਪਾਰਟੀ ਦੇ ਪੁਰਾਣੇ ਇੱਕ ਲੀਡਰ ਸੀ ਤਰਨਤਾਰਨ ਤੋਂ, ਅੱਜ ਉਹ ਕੁਝ ਦਿਨ ਪਹਿਲਾਂ ਜਿਹੜਾ ਕਾਂਗਰਸ ਦੇ ਵਿੱਚ ਜਿਹੜਾ ਸੀ ਉਹਨਾਂ ਨੇ ਜੁਆਇਨ ਕੀਤਾ ਸੀ। ਹਾਲਾਂਕਿ ਦੋ ਕੁ ਦਿਨ ਦੇ ਲਈ ਕਾਂਗਰਸ ਦੇ ਵਿੱਚ ਗਏ, ਜਿਸ ਤੋਂ ਬਾਅਦ ਅੱਜ ਫੇਰ ਆਮ ਆਦਮੀ ਪਾਰਟੀ 'ਚ ਸ਼ੈਰੀ ਕਲਸੀ ਹੋਣਾ ਦੀ ਰਹਿਨੁਮਾਈ ਹੇਠ ਉਹ ਅੱਜ ਸ਼ਾਮਲ ਹੋਏ ਨੇ ਦੁਬਾਰਾ ਆਮ ਆਦਮੀ ਪਾਰਟੀ 'ਚ। ਸਰ, ਪਹਿਲਾਂ ਤਾਂ ਜਿਵੇਂ ਕੁਐਸ਼ ਦੀ ਗੱਲ ਕਰ ਲਈਏ, ਪ੍ਰਚਾਰ ਦੀ ਗੱਲ ਕਰ ਲਈਏ, ਕਿਸ ਤਰੀਕੇ ਨਾਲ ਪ੍ਰਚਾਰ ਚੱਲ ਰਿਹਾ ਔਰ ਅ, ਅੱਜ ਜਿਹੜੀਆਂ ਜੁਆਇਨਿੰਗਾਂ ਵੀ ਹੋ ਰਹੀਆਂ ਨੇ?
ਪ੍ਰਚਾਰ ਜਿਹੜਾ, ਆਮ ਆਦਮੀ ਪਾਰਟੀ ਉਹ ਪਾਰਟੀ ਹੈ ਜਿਹੜੀ ਆਪਣੇ ਕੰਮ ਦੇ ਬਿਹਾਫ ਤੇ ਲੋਕਾਂ ਕੋਲ ਵੋਟ ਮੰਗਦੀ ਹੈ। ਜਿਹੜੇ ਜਿਹੜੇ ਤੁਸੀਂ ਦੇਖਿਆ ਹੋਊਗਾ, ਹੁਣ ਵੀ ਪਿੰਡਾਂ ਚੋਂ ਆ ਰਹੇ ਹਾਂ ਆਪਾਂ, ਲੋਕਾਂ ਦੇ ਵਿੱਚ ਇੱਕ ਵੱਖਰਾ ਉਤਸ਼ਾਹ ਹੈ, ਕਿਉਂਕਿ ਅਕਸਰ ਪਚੱਤਰ ਸਾਲ ਲੋਕਾਂ ਨੇ ਵਾਅਦੇ ਤੇ ਲਾਰੇ ਸੁਣੇ ਹੈ। ਪਹਿਲੀ ਸਰਕਾਰ ਹੈ ਜੋ ਜੋ ਕਿਹਾ ਉਹ ਸਟੈਪ ਬਾय ਸਟੈਪ ਕਰਦੀ ਹੋਈ ਨਜ਼ਰ ਆ ਰਹੀ ਹੈ। ਅੱਜ ਲੋਕਾਂ ਦੇ ਵਿੱਚ ਇੱਕ ਆਸ ਦੀ ਕਿਰਨ ਆ ਵੀ ਜੇ ਕੋਈ ਕੰਮ ਕਰੂਗਾ ਤੇ ਉਹ ਆਮ ਆਦਮੀ ਪਾਰਟੀ ਕਰੂਗੀ। ਹੁਣ ਇੱਥੇ ਹਰ ਇੱਕ ਪਾਰਟੀ ਆਪਣਾ ਜ਼ੋਰ ਲਾ ਰਹੀ ਹੈ। ਦੇਖੋ, ਮੈਂ ਇੱਕ ਗੱਲ ਕਲੀਅਰਲੀ ਕਹਿ ਦੇਣਾ ਚਾਹੁੰਦਾ, ਆਮ ਆਦਮੀ ਪਾਰਟੀ ਦੀ ਸਰਕਾਰ, ਚੁਰਾਨਵੇਂ ਸੀਟਾਂ ਸਾਡੇ ਕੋਲ ਸੀ। ਇਹ ਸੀਟ ਜਿਹੜੀ ਤਰਨਤਾਰਨ ਦੀ ਆ, ਜੇ ਸਾਨੂੰ ਇਹ ਵੋਟ ਪਾਉਂਦੇ ਨੇ, ਸਾਨੂੰ ਜਿਤਾਉਂਦੇ ਨੇ, ਇਹਦੇ ਨਾਲ ਸ- ਆਪਾਂ ਹੋਰ ਤਗੜੇ ਹੋ ਕੇ ਨਿਕਲਾਂਗੇ ਵੀ ਤਰਨਤਾਰਨ ਵਾਲਿਆਂ ਨੇ ਫਿਰ ਸਾਡੇ ਤੇ ਵਿਸ਼ਵਾਸ ਕੀਤਾ। ਜੇ ਇਨ ਕੇਸ ਇਹ ਲੂਜ਼ ਕਰਦੇ ਆ, ਆਮ ਆਦਮੀ ਪਾਰਟੀ ਸਾਡੀ ਪਾਰਟੀ ਨੂੰ ਲੂਜ਼ ਕਰਾਉਂਦੇ ਨੇ ਇਹ ਸੀਟ, ਸਰਕਾਰ ਨੂੰ ਕੋਈ ਫਰਕ ਨਹੀਂ ਪੈਣਾ। ਔਰ ਜਿਹੜੇ ਵਿਰੋਧੀਆਂ ਨੂੰ ਪਾਉਣਗੇ ਜਾਂ ਜਿਤਾਉਣਗੇ ਵੀ, ਬਾਈ ਦੀ ਵੇ, ਉਹਨੇ ਆ ਕੇ ਸਿਰਫ ਤੇ ਸਿਰਫ ਆਲੋਚਨਾ ਤੇ ਵਿਰੋਧਤਾ ਕਰਨੀ। ਉਹਨੇ ਇਹੋ ਗੱਲ ਹੀ ਕਹਿਣੀ, ਮੇਰੀ ਸਰਕਾਰ ਨਹੀਂ ਜੀ, ਮੈਂ ਤੇ ਗੱਲ ਕਰ ਸਕਦਾ ਜੀ, ਰੌਲਾ ਪਾ ਸਕਦਾ ਜੀ। ਮੈਂ ਕਿਉਂਕਿ ਤਰਨਤਾਰਨ ਦੇ ਲੋਕਾਂ ਦੇ ਵਿੱਚ ਕਾਫੀ ਮੇਰਾ ਮਿਲਵਰਤਨ ਹੋਇਆ, ਇੱਥੋਂ ਦੇ ਲੋਕ ਬੜੇ ਸੁਲਝੇ ਤੇ ਸਿਆਣੇ ਨੇ। ਪਹਿਲੀਆਂ ਗੱਲਾਂ ਗਈਆਂ। ਅੱਜ ਦੇ ਸਮੇਂ ਜਿਹਨੇ ਵੋਟ ਪਾਉਣੀ, ਵੋਟ ਨੂੰ ਕਹਿੰਦੇ ਮਤਦਾਨ, ਮਤ ਦਾ ਦਾਨ। ਜਿਹਨੇ ਆਪਣੀ ਮਤ ਸਹੀ ਜਗ੍ਹਾ ਯੂਜ਼ ਕਰ ਲਈ, ਉਹਦਾ ਆਉਣ ਵਾਲਾ ਵਿਕਾਸ ਵੀ ਨਜ਼ਰ ਆਊਗਾ ਤੇ ਤਰੱਕੀ ਮੈਂ ਕਹਿ ਸਕਦਾ ਵੀ ਏਰੀਏ ਦੀ ਵੀ ਨਜ਼ਰ ਆਊਗੀ। ਸੋ ਇਹਦੇ ਨਾਲ ਨਾਲ ਲੋਕ ਸਿਆਣੇ ਨੇ, ਉਹਨਾਂ ਨੂੰ ਪਤਾ ਵੀ ਇਹਨਾਂ ਨੇ ਰੌਲਾ ਹੀ ਪਾਉਣਾ ਜੇ ਓਪੋਜੀਸ਼ਨ ਵਾਲਿਆਂ ਨੇ, ਜਿਹਦੀ ਸਰਕਾਰ ਹੈ ਉਹਦਾ ਐਮਐਲਏ ਬਣਾ ਦਈਏ, ਕਿਉਂਕਿ ਹੁਣ ਆਹ ਜਿਹੜਾ ਟਾਈਮ ਪੀਰੀਅਡ, ਇਹ ਡਿਵੈਲਪਮੈਂਟ ਦਾ ਟਾਈਮ ਹੈ ਸਾਡਾ। ਇਹ ਤੋਂ ਬਾਅਦ ਆਲ ਓਵਰ ਪੰਜਾਬ ਦੇ ਵਿੱਚ ਤਰੱਕੀ ਦੀ ਰਾਹਾਂ ਤੇ ਚੱਲਣਾ, ਚਾਹੇ ਉਹ ਸੜਕਾਂ ਬਣ ਰਹੀਆਂ ਨੇ, ਚਾਹੇ ਸੀਵਰੇਜ ਪੈ ਰਹੇ ਨੇ, ਚਾਹੇ ਹੋਰ ਵੀ ਮੁਹੱਲਾ ਕਲੀਨਿਕਾਂ 'ਚ ਸੁਧਾਰ ਹੋ ਰਿਹਾ। ਸੋ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਕੰਮ ਹੋਣਗੇ, ਪੰਜਾਬ ਦੇ ਵਿੱਚ ਇੱਕ ਵੱਖਰੀ ਜਿਹੜੀ ਹੈ ਅ, ਲਹਿਰ ਜਿਹੜੀ ਹੈ ਕੰਮਾਂ ਦੀ ਨਜ਼ਰ ਆਊਗੀ ਜੀ।
ਬਿਲਕੁਲ, ਅੱਜ ਯਾਦਵਿੰਦਰ ਚਾਹਲ ਹੋਣੀ ਦੁਬਾਰਾ ਘਰ ਵਾਪਸੀ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ ਔਰ ਕਿਸ ਤਰੀਕੇ ਨਾਲ ਜਿਵੇਂ ਦੋ ਦਿਨ ਕਾਂਗਰਸ ਚ ਰਹੇ ਨੇ?
ਇਹ ਦੇਖੋ, ਇਹ ਮੇਰਾ ਭਰਾ ਹੈ ਛੋਟਾ ਔਰ ਮੈਨੂੰ ਖੁਸ਼ੀ ਹੈ ਇਹ ਲੀਡਰ ਵੀ ਇਹਨੂੰ ਆਮ ਆਦਮੀ ਪਾਰਟੀ ਨੇ ਬਣਾਇਆ।
ਬਿਲਕੁਲ।
ਇਹ ਆਮ ਆਦਮੀ ਪਾਰਟੀ ਲਈ ਇਹਨੇ ਰਾਤ ਦਿਨ ਮਿਹਨਤ ਕੀਤੀ।
ਕਿਤੇ ਨਾ ਕਿਤੇ ਥੱਲੇ ਲੈਵਲ ਤੇ ਕੋਈ ਨਾ ਕੋਈ ਗਿਲਾ ਸ਼ਿਕਵਾ ਹੋ ਸਕਦਾ, ਪਰ ਮੈਨੂੰ ਖੁਸ਼ੀ ਹੈ ਵੀ ਜਦੋਂ ਇਹ ਸਾਰਿਆਂ ਨੂੰ ਮਿਲਿਆ, ਇਹਦੀ ਇੱਕ ਅੰਦਰੋਂ ਆਵਾਜ਼, ਜਿਸ ਤਰ੍ਹਾਂ ਕਹਿੰਦੇ ਨਾ ਵੀ ਦਿਲ ਜਿਹੜਾ ਹੈ ਉਹਦੀ ਧੜਕ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੀ ਧੜਕਣ ਸੀ।
ਜੀ।
ਸੋ ਗਿਆ ਜ਼ਰੂਰ ਹੈ, ਪਰ ਕਿਤੇ ਨਾ ਕਿਤੇ ਉੱਥੇ ਆਪਣਾਪਨ ਵੀ ਨਹੀਂ ਮਹਿਸੂਸ ਹੋਇਆ ਨਾ। ਫਿਰ ਇੱਥੇ ਤੇ ਪਰਿਵਾਰ ਆ, ਉੱਥੇ ਲੀਡਰ ਨੇ, ਉੱਥੇ ਮਹਿੰਗੀਆਂ ਮਹਿੰਗੀਆਂ ਗੱਡੀਆਂ ਨੇ, ਉੱਥੇ ਜ਼ਿਆਦਾ ਚਿੱਟੇ ਚਿੱਟੇ ਕੁੜਤੇ ਪਜਾਮੇ, ਜ਼ਿਆਦਾ ਟੌਰ ਟਬੱਕਾ ਜ਼ਿਆਦਾ ਉੱਥੇ।
ਹੂੰ ਹੂੰ
ਇੱਥੇ ਆਪਾਂ ਦੇਸੀ ਜਿਹੇ ਹੈਗੇ, ਜਿਸ ਤਰ੍ਹਾਂ ਦੇ ਵੀ, ਜਿਸ ਤਰ੍ਹਾਂ ਦਾ ਇਹ ਭਰਾ ਸਾਡਾ, ਜਿੱਦਾਂ ਉਸ ਤਰ੍ਹਾਂ ਦੇ ਸਾਰੀ ਟੀਮ ਹੈ। ਸੋ ਜਿਹਨੂੰ ਮਰਜ਼ੀ ਗੁੱਟ ਫੜ ਕੇ ਕੰਮ ਕਹਿ ਲਈਦਾ, ਜਿਹਨੂੰ ਮਰਜ਼ੀ ਕੰਮ ਕੰਮ ਕਰਾ ਲਈਦਾ।
ਬਿਲਕੁਲ।
ਸੋ ਇਹ ਇੱਕ ਮੈਂ ਇਹ ਕਹਿ ਸਕਦਾ ਵੀ ਮੈਂ ਇਹਦਾ ਭਰਾ ਦਾ, ਮੈਨੂੰ ਇਹਦੀ ਸੋਚ ਤੋਂ ਵੀ ਮੈਂ ਪ੍ਰਭਾਵਿਤ ਹੋਇਆ ਵੀ ਵਾਕਿਆ ਹੀ ਦੇਖਿਆ ਨਹੀਂ ਮਨ ਟਿਕਿਆ, ਅੱਜ ਆਪਾਂ ਘਰ ਵਾਪਸੀ ਕੀਤੀ ਆ।
ਵਾਪਸ
ਔਰ ਇਸ ਭਰਾ ਨੂੰ ਅੱਗੇ ਵੀ ਪਾਰਟੀ ਨੇ ਬੜਾ ਮਾਨ ਸਨਮਾਨ ਦਿੱਤਾ ਔਰ ਇਹ ਅਗਾਂਹ ਵਧੂ ਲੀਡਰ ਆ ਔਰ ਮਿਹਨਤੀ ਲੜਕਾ, ਔਰ ਮੈਨੂੰ ਆਸ ਆ ਇਹਦੀ ਮਿਹਨਤ ਨੂੰ ਵੇਖ ਕੇ, ਇਹਦੀ ਦ੍ਰਿੜਤਾ ਨੂੰ ਵੇਖ ਕੇ ਇਹ ਹਮੇਸ਼ਾ ਚੜ੍ਹਦੀ ਕਲਾ 'ਚ ਜਾਊ।
ਹੂੰ ਬਿਲਕੁਲ ਬਿਲਕੁਲ। ਯਾਦਵਿੰਦਰ ਜੀ, ਅੱਜ ਤੁਹਾਡੀ ਘਰ ਵਾਪਸੀ ਹੋਈ ਆ ਔਰ ਬਾਜਵਾ ਸਾਹਿਬ ਹੁਣੀ ਤੁਹਾਡੇ ਵੱਲ ਆਏ ਸੀ ਉਦੋਂ ਜਦੋਂ ਸ਼ਮੂਲੀਅਤ ਹੋਈ ਸੀ, ਕੀ ਕਹਿਣਾ ਚਾਹੋਗੇ?
ਹਾਂਜੀ, ਬਸ ਜਦੋਂ ਆਪਾਂ ਹੁਣ ਆਮ ਆਦਮੀ ਪਾਰਟੀ ਨਾਲ ਸ਼ੁਰੂ ਤੋਂ ਜੁੜ ਕੇ ਰਹੇ ਹਾਂ ਅਤੇ ਸ਼ੈਰੀ ਜੀ ਜੋ ਸਾਡੇ ਪੰਜਾਬ ਪ੍ਰਧਾਨ ਨੇ ਐਮ ਐਲ ਏ ਬਟਾਲਾ ਤੋਂ, ਇਹਨਾਂ ਦੇ ਨਾਲ ਗੱਲਬਾਤ ਹੋਈ।
ਬਿਲਕੁਲ।
ਇਹਨਾਂ ਨੇ ਕਿਹਾ ਕਿ ਜੋ ਵੀ ਗਿਲੇ ਸ਼ਿਕਵੇ ਆ ਤੁਸੀਂ ਸਾਡੇ ਨਾਲ ਬੈਠ ਕੇ ਦੱਸੋ, ਅਸੀਂ ਉਹ ਹੱਲ ਕਰਦੇ ਹਾਂ।
ਹੂੰ
ਅਤੇ ਤੁਹਾਨੂੰ ਪਤਾ ਗਰਾਊਂਡ ਲੈਵਲ 'ਤੇ ਬੜੇ ਤਰ੍ਹਾਂ ਦੇ ਗਿਲੇ ਸ਼ਿਕਵੇ ਹੁੰਦੇ ਆ, ਉਹ ਜਿਹੜੇ ਸੀਗੇ ਉਹ ਇਹਨਾਂ ਦੇ ਨਾਲ ਸ਼ੇਅਰ ਕੀਤੇ।
ਹੂੰ
ਜਦੋਂ ਜਿਹੜੀ ਵੀ ਗੱਲ ਸੀ ਉਹ ਇਹਨਾਂ ਨੇ ਕਿਹਾ ਵੀ ਨਹੀਂ, ਇਸ 'ਤੇ ਧਿਆਨ ਦਿੱਤਾ ਜਾਊਗਾ ਅਤੇ ਇਹਨੂੰ ਜ਼ਰੂਰ ਵੇਖਿਆ ਜਾਊਗਾ ਅਤੇ ਆਪਾਂ ਵਾਪਸ ਆ ਹਾਂਜੀ।
ਮਤਲਬ ਸਹੀ ਗੱਲ ਹੈ। ਅ, ਬਿਲਕੁਲ, ਜੇ ਗੱਲ ਕੀਤੀ ਜਾਵੇ ਤਾਂ ਸ਼ੈਰੀ ਜੀ, ਕਿਸ ਤਰੀਕੇ ਨਾਲ ਮੁਕਾਬਲੇ ਦੀ ਗੱਲ ਕਰ ਲਈਏ, ਪੰਜ ਪਾਰਟੀਆਂ ਚੋਣ ਮੈਦਾਨ 'ਚ ਨੇ, ਉਧਰੋਂ ਅਕਾਲੀ ਦਲ ਵਾਰਸ ਪੰਜਾਬ ਤੋਂ ਮਨਦੀਪ ਸਿੰਘ ਹੋਣਾ ਨੂੰ ਚੋਣ ਮੈਦਾਨ 'ਚ ਉਤਾਰਿਆ ਗਿਆ, ਉਹ ਪੰਥਕ ਹਲਕੇ ਦੀ ਗੱਲ ਹੋ ਰਹੀ ਹੈ, ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਦੇਖੋ, ਜੇ ਗੱਲ ਪੰਥ ਦੀ ਕਰੀਏ, ਮੇਨ ਪੰਥਕ ਪੰਥ ਦੀ ਗੱਲ, ਪੰਥ ਦੀ ਇੱਕੋ ਆਵਾਜ਼ ਹੁੰਦੀ, ਸਰਬੱਤ ਦਾ ਭਲਾ।
ਹੂੰ
ਹੁਣ ਸਾਡੀ ਪਾਰਟੀ ਉਸ ਪਰਉਪਕਾਰ ਤੇ ਕੰਮ ਕਰ ਰਹੀ ਹੈ। ਹੁਣ ਜੇ ਛੇ ਸੌ ਯੂਨਿਟ ਫ੍ਰੀ ਕੀਤਾ, ਕੋਈ ਊਚ ਨੀਚ ਨਹੀਂ ਵੇਖੀ, ਕੋਈ ਜਾਤ ਪਾਤ ਨਹੀਂ ਵੇਖੀ, ਕੋਈ ਅਕਾਲੀ ਕਾਂਗਰਸੀ ਬੀਜੇਪੀ ਵਾਲਾ ਨਹੀਂ ਦੇਖਿਆ।
ਹੂੰ
ਜੇ ਕੀਤਾ ਤੇ ਕਬੱਡੀ ਉਹ ਸਾਰਿਆਂ ਦਾ ਕੀਤਾ। ਹੁਣ ਜੇ ਦਸ ਲੱਖ ਦਾ ਕਾਰਡ ਬਣਾਉਣ ਜਾ ਰਹੇ, ਉਹਦੇ ਵਿੱਚ ਵੀ ਸੇਮ ਹੀ ਉਹ ਕੈਟੇਗਰੀ। ਸੋ ਕਹਿਣ ਦਾ ਭਾਵ ਇਹ ਆ, ਮੈਂ ਤੁਹਾਨੂੰ ਅੱਗੇ ਵੀ ਕਿਹਾ, ਲੋਕ ਇਹਨਾਂ ਨੂੰ ਪਸੰਦ ਕਰਨਾ ਤਾਂ ਹਟ ਕੇ ਹੀ ਜਦੋਂ ਇਹ ਆਪਣਾ ਬਗਾਨਾ ਕਰਨ ਲੱਗ ਪਏ। ਆਮ ਆਦਮੀ ਪਾਰਟੀ ਜਦੋਂ ਦੀ ਚੱਲੀ ਹੈ, ਜਿਹੜਾ ਵੀ ਫੈਸਲਾ ਲਿਆ ਉਹਨੇ ਕਬੱਡੀ ਉਹ ਸਾਰੇ ਪੰਜਾਬ ਹੀ ਲਿਆ।
ਹੂੰ
ਸੋ ਇਹੋ ਹੀ ਇੱਕ ਪੋਜ਼ਿਟਿਵ ਸੋਚ ਦੀ ਨਿਸ਼ਾਨੀ ਹੁੰਦੀ ਹੈ। ਔਰ ਆਉਣ ਵਾਲਾ ਸਮਾਂ ਬਹੁਤ ਵਧੀਆ, ਐਸੀਆਂ ਅਨਾਉਂਸਮੈਂਟਾਂ ਵੀ ਹੋਣਗੀਆਂ, ਕੰਮ ਵੀ ਹੋਣਗੇ ਔਰ ਉਹਨਾਂ ਤੇ ਪੰਜਾਬ ਦੇ ਲੋਕ ਜਿਹੜੇ ਖੁਸ਼ ਵੀ ਹੋਣਗੇ। ਸੋ ਲੋਕ ਕੰਮ ਨੂੰ ਪਸੰਦ ਕਰਦੇ ਆ।
ਬਿਲਕੁਲ।
ਜੇ ਗੱਲ ਪੰਥ ਦੀ ਕਰੀਏ, ਸਾਰਾ ਪੰਜਾਬ ਹੀ ਪੰਥਕ ਹੈ ਯਾਰ, ਠੀਕ ਹੈ।
ਬਿਲਕੁਲ। ਇਹ ਗ- ਇਹ ਲਾਸਟ ਸਵਾਲ ਹੈ। ਕਾਂਗਰਸ ਪਾਰਟੀ ਦੀ ਸਾਰੀ ਲੀਡਰਸ਼ਿਪ ਜਿਹੜੀ ਆ ਉਹ ਇੱਥੇ ਬੈਠੀ ਆ ਔਰ ਕਰਨ ਬੁਰਜ ਨੂੰ ਜਿਤਾਉਣ ਦੇ ਲਈ ਲਗਾਤਾਰ ਲੋ- ਜ਼ੋਰ ਲੱਗ ਰਿਹਾ, ਡੋਰ ਟੂ ਡੋਰ ਚੱਲ ਰਿਹਾ। ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ ਕਿ ਸਾਰੀ ਲੀਡਰਸ਼ਿਪ ਜਿਹੜੀ ਆ tarn taran 'ਚ ਮੌਜੂਦ ਰਹਿਣਾ?
ਚਲੋ, ਇੱਕ ਗੱਲ ਤੇ ਕਲੀਅਰ ਆ ਵੀ ਸਾਰੀ ਲੀਡਰਸ਼ਿਪ ਨੂੰ ਵੀ ਪਤਾ ਲੱਗ ਜੂਗਾ ਵੀ ਇਹਨਾਂ ਨੇ ਪਿਛਲੇ ਪੰਜਾਂ ਸਾਲਾਂ 'ਚ ਕੀ ਕੀਤਾ।
ਹੂੰ
ਲੋਕਾਂ ਨੂੰ ਚੇਤਾ ਨਹੀਂ ਭੁੱਲਿਆ।
ਹੂੰ ਹੂੰ
ਗੁਟਕਾ ਸਾਹਿਬ ਫੜਿਆ ਸੀ, ਸਹੁੰਆਂ ਖਾਧੀਆਂ ਸੀ, ਜਕਾਰੇ ਛੱਡੇ ਸੀ, ਕੀ ਕਿਹਾ ਸੀ, ਕਿੱਡੇ ਕਿੱਡੇ ਵਾਅਦੇ ਕੀਤੇ ਸੀ। ਮੈਂ ਕਹਿੰਦਾ ਵੀ ਅਸੀਂ ਇਹ ਨਹੀਂ ਕਹਿੰਦੇ ਵੀ ਨਸ਼ਾ ਖਤਮ ਹੋ ਗਿਆ, ਪਰ ਹਾਂ, ਆਮ ਆਦਮੀ ਪਾਰਟੀ ਨਸ਼ੇ ਤੇ ਕੰਮ ਕਰ ਰਹੀ ਹੈ। ਇਹਨੂੰ ਖਤਮ ਕਰਨ ਤੋਂ, ਇਹਨੂੰ ਜੜ੍ਹਾਂ ਨੂੰ ਜੜ੍ਹਾਂ ਤੋਂ ਪੁੱਟਣ ਲਈ ਰਾਤ ਦਿਨ ਪਾਰਟੀ ਦੇ ਸਾਰੇ ਵਰਕਰ ਸਾਹਿਬਾਨ ਵੀ ਔਰ ਐਮਐਲਏ ਵੀ ਪਿੰਡਾਂ ਪਿੰਡਾਂ 'ਚ ਜਾਵਾਂ ਜਾ ਕੇ ਲੋਕਾਂ ਨੂੰ, ਉਹਨਾਂ ਦੀ ਸੋਚ ਨੂੰ, ਉਹਨਾਂ ਨੂੰ ਚੇਂਜ ਕਰ ਰਹੇ ਵੀ ਤਗੜੇ ਹੋ ਕੇ ਇਹ ਜੜ੍ਹ ਇਹਦੀ ਤਾਂ ਹੀ ਖਤਮ ਹੋਣੀ ਜਦੋਂ ਸਾਰੇ ਸਾਥ ਦੇਵਾਂਗੇ। ਇਹਨਾਂ ਨੇ ਸਹੁੰਆਂ ਖਾਧੀਆਂ ਹੈ, ਕੋਈ ਨਸ਼ੇ ਤੇ ਇਹਨਾਂ ਨੇ ਇੱਕ ਵੀ ਕੰਮ ਕੀਤਾ ਹੋਵੇ? ਕਹਿੰਦੇ ਸੀ ਘਰ ਘਰ ਨੌਕਰੀ ਦੇਵਾਂਗੇ, ਕਹਿੰਦੇ ਸੀ ਕਿਸਾਨਾਂ ਦਾ ਮਾਫ ਕਰਾਂਗੇ, ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ, ਸਮਾਰਟਫੋਨ ਦੇਵਾਂਗੇ, ਕਿੰਨੇ ਵਾਅਦੇ ਕੀਤੇ, ਕੋਈ ਇੱਕ ਵੀ ਵਾਅਦਾ ਇਹ ਦੱਸੋ ਕਰ ਲਓ। ਅੱਜ ਕਿਹੜੇ ਮੂੰਹ ਨਾਲ ਵੋਟਾਂ ਮੰਗਦੇ, ਕੀ ਕਰਨਗੇ? ਸਿਰਫ ਤੇ ਸਿਰਫ ਇਹਨਾਂ ਨੂੰ ਕਹੋ ਕੰਮ ਦੀ ਰਾਜਨੀਤੀ ਕਰੋ। ਇਹਨਾਂ 'ਚ ਇੱਕ ਡਿਫਰੈਂਟ ਆ, ਤੁਹਾਨੂੰ ਇਹ ਕਦੀ ਵੀ ਕੰਮ ਦੀ ਰਾਜਨੀਤੀ ਨਹੀਂ ਕਰਨਗੇ, ਇਹ ਸਿਆਸਤ ਕਰਨਗੇ, ਅਗਲੇ ਨੂੰ ਭੰਡਣ ਦੀ ਸਿਆਸਤ ਕਰਨਗੇ। ਯਾਰ, ਭੰਡਣ ਨਾਲ ਕੰਮ ਨਹੀਂ ਚੱਲਣਾ। ਪੰਜਾਬ ਦੇ ਲੋਕਾਂ ਨੂੰ ਕੰਮ ਪਸੰਦ ਹੈ। ਕੰਮ ਦੱਸੋ ਕੀ ਕੀਤਾ ਤੁਹਾਡੀ ਸਰਕਾਰ ਰਹੀ ਹੈ। ਸੋ ਗੱਲਾਂ ਦੇ ਕੜਾ ਕਿੰਨੀ ਕੁ ਵਾਰੀ, ਇੱਕ ਵਾਰੀ ਲੋਕਾਂ ਨੇ ਜਿਤਾਤਾ, ਸੁਣ ਲੀਆਂ ਤੁਹਾਡੀਆਂ, ਦੂਜੀ ਵਾਰੀ ਜਿਤਾਤਾ, ਸੁਣ ਲੀਆਂ ਤੁਹਾਡੇ, ਫਿਰ ਹਾਰ ਕੇ ਗੁਟਕਾ ਸਾਹਿਬ ਨੂੰ ਵੀ ਜਦੋਂ ਇਹਨਾਂ ਨੇ ਵਰਤਿਆ, ਠੀਕ ਹੈ, ਉਸ ਤੋਂ ਬਾਅਦ ਲੋਕਾਂ ਦੇ ਮਨਾਂ ਤੋਂ ਇਹ ਲੱਥ ਚੁੱਕੇ ਨੇ। ਤਾਂ ਜੋ ਕਿ ਕਿਉਂਕਿ ਕੁਝ ਕੀਤਾ ਹੁੰਦਾ ਜਿਨ੍ਹਾਂ ਨੇ ਗੁਰੂ ਨਹੀਂ ਬਖਸ਼ਿਆ, ਫਿਰ ਉਹਨਾਂ ਤੇ ਲੋਕ ਕੀ ਆਸ ਕਰਨਗੇ? ਸੋ ਇਹ ਮੈਂ ਕਹਿੰਦਾ ਜੀ, ਤੁਸੀਂ ਕਹਿੰਦੇ ਹੋ ਸਾਰੀ ਕਾਂਗਰਸ ਪੰਜਾਬ ਦੀ, ਮੈਂ ਕਹਿੰਦਾ ਵੀ ਜਿਹੜੇ ਹੋਰ ਵੀ ਬਾਹਰੋਂ ਇੱਧਰ ਉੱਧਰੋਂ ਵੀ ਰਹਿੰਦੇ ਉਹਨਾਂ ਨੂੰ ਵੀ ਬੁਲਾ ਲੈਣੇ, ਪਰ ਪੰਜਾਬ ਦੇ ਲੋਕ ਇਹਨਾਂ ਤੇ ਦੋਹਰੇ ਵਿਸ਼ਵਾਸ ਨਹੀਂ ਕਰਨਗੇ।
ਇੱਕ ਅਕਾਲੀ ਦਲ ਵੱਲੋਂ ਅੱਜ ਪ੍ਰੋਟੈਸਟ ਹੋਇਆ ਜੀ, ਇੱਥੇ ਸੁਖਬੀਰ ਸਿੰਘ ਬਾਦਲ ਹੋਣੀ ਆਏ ਔਰ ਪਰਚਿਆਂ ਦੀ ਗੱਲ ਕਰ ਰਹੇ ਸੀ ਕਿ ਜਿਹੜੀ ਆਮ ਆਦਮੀ ਪਾਰਟੀ ਔਰ ਪੁਲਿਸ ਵੱਲੋਂ ਜਿਹੜੇ ਨੇ ਪਰਚੇ ਕਰਾਏ ਜਾ ਰਹੇ ਨੇ ਦਬਾਉਣ ਦੇ ਲਈ, ਕੀ ਕਹਿਣਾ ਚਾਹੁੰਦੇ?
ਇਹ ਤੇ ਦੇਣੀ ਅਕਾਲੀ ਦਲ ਦੀ ਆ, ਸ਼ੁਰੂ ਹੀ ਵੱਡੇ ਆਪਣੇ ਸੁਖਬੀਰ ਬਾਦਲ ਹੋਣਾ ਨੇ ਸ਼ੁਰੂ ਕੀਤਾ ਇਹ ਕੰਮ।
ਹਾਂ।
ਸੋ ਅੱਜ ਇਹ ਗੱਲਾਂ ਕਰਨਗੇ, ਇਹਨਾਂ ਦੇ ਹਾਥੀ ਵਾਲੇ ਦੰਦਾਂ ਦੀ ਗੱਲ, ਉਹ ਕਹਾਵਤ ਨਹੀਂ ਹੁੰਦੀ ਵੀ ਖਾਣ ਵਾਲੇ ਹੋਰ ਤੇ ਵਿਖਾਉਣ ਵਾਲੇ ਹੋਰ।
ਧੰਨਵਾਦ। ਇਹ ਸਨ ਸ਼ੈਰੀ ਕਲਸੀ ਜੀ ਔਰ ਯਾਦਵਿੰਦਰ ਚਾਹਲ ਸਿੰਘ ਦੀ ਹੋਣਾ ਦੀ ਜਿਹੜੀ ਅੱਜ ਜੁਆਇਨਿੰਗ ਹੋਈ ਆ ਆਮ ਆਦਮੀ ਪਾਰਟੀ 'ਚ ਔਰ ਇਹਨਾਂ ਵੱਲੋਂ ਜਿਹੜੀ ਆ ਘਰ ਵਾਪਸੀ ਕੀਤੀ ਗਈ। ਇਸੇ ਤਰੀਕੇ ਨਾਲ ਅੱਜ ਸਵੇਰੇ ਵੀ ਆਮ ਆਦਮੀ ਪਾਰਟੀ ਵੱਲੋਂ ਕਈ ਜੁਆਇਨਿੰਗਾਂ ਜਿਹੜੀਆਂ ਇੱਥੇ ਕਰਵਾਈਆਂ ਗਈਆਂ।